ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕਿਉਂਕਿ ਮਾਰਨਿੰਗ ਦਾ ਟਾਈਮ ਆ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਮਾਰਨਿੰਗ ਤੋਂ ਹੀ ਤੁਹਾਡੇ ਨਾਲ ਵਲੌਗ ਜਿਹੜਾ ਸ਼ੇਅਰ ਕਰਦੇ ਹਾਂ। ਤੇ ਮਾਰਨਿੰਗ ਦਾ ਟਾਈਮ ਆ ਤੇ ਇੱਥੇ ਮੈਂ ਮੂਲੀਆਂ ਵਾਲੇ ਪਰੌਂਠੇ ਬਣਾਉਣੇ ਸੀ। ਮੂਲੀਆਂ ਜਿਹੜੀਆਂ ਕੱਦੂਕਸ਼ ਕਰਨ ਲੱਗੀ ਹੋਈ ਸੀ ਤੇ ਬੱਚੇ ਕਹਿੰਦੇ ਅੱਜ ਮੂਲੀਆਂ ਵਾਲੇ ਪਰੌਂਠੇ ਖਾਣੇ ਆ। ਉਹ ਵੀ ਪਈਆਂ ਸੀਗੀਆਂ, ਲਿਆ ਕੇ ਰੱਖੀਆਂ ਹੋਈਆਂ ਸੀ, ਕਿਸੇ ਨੇ ਕੱਟ ਕੇ ਖਾਧੀਆਂ ਨਹੀਂ, ਨਿਗ੍ਹਾ ਚੜ੍ਹ ਗਈਆਂ ਤਾਂ ਬੱਚਿਆਂ ਨੇ ਕਹਿ ਤਾ। ਨਹੀਂ ਤਾਂ ਵੈਸੇ ਜੁਝਾਰ ਤੱਕ ਬਹੁਤ ਘੱਟ ਲਾਈਕ ਕਰਦਾ, ਇਹਨੇ ਤਾਂ ਫਿਰ ਵੀ ਇੱਕ ਪਰੌਂਠਾ ਹੀ ਖਾਧਾ, ਕਹਿੰਦਾ ਮੈਂ ਨਹੀਂ ਖਾਣਾ ਮੂਲੀਆਂ ਵਾਲੇ, ਵੀ ਗੈਸ ਬਣ ਜਾਂਦੀ ਹੈ ਇਹਨਾਂ ਨਾਲ। ਬਸ ਇੱਕ ਜਿਵੇਂ ਕਹਿੰਦੇ ਇਹਨੂੰ ਵਹਿਮ ਪਿਆ ਹੋਇਆ ਹੈ ਨਾ। ਅਤੇ ਅਸੀਂ ਬਣਾਏ ਵੀ, ਮੈਨੂੰ ਤਾਂ ਲੱਗਦਾ ਅਸੀਂ ਤਾਂ ਪਿਛਲੇ ਸਾਲ ਵੀ ਨਹੀਂ ਸੀ ਬਣਾਏ ਮੂਲੀਆਂ ਵਾਲੇ, ਇਸ ਵਾਰ ਵੀ ਪਹਿਲੀ ਵਾਰ ਹੀ ਬਣਾਏ ਹੈ ਨਾ। ਬਹੁਤ ਘੱਟ ਖਾਂਦੇ ਹਾਂ ਮੂਲੀਆਂ ਵਾਲੇ ਪਰੌਂਠੇ, ਪਤਾ ਨਹੀਂ ਕੀ ਹੋ ਜਾਂਦਾ, ਊਈਂ ਹੀ ਬਸ ਇਹਨਾਂ ਨੂੰ ਵਹਿਮ ਆ ਵੀ ਖਾਣੇ ਨਹੀਂ ਹੈਗੇ ਮੂਲੀਆਂ ਵਾਲੇ ਪਰੌਂਠੇ। ਅਤੇ ਇੱਥੇ ਨਾਲ ਦੀ ਨਾਲ ਹੀ ਮੇਰੇ ਕੋਲ ਲਾਈਟ ਹੈ ਨਹੀਂ ਸੀਗੀ ਅਤੇ ਮੇਰਾ ਮੈਂ ਵੇਟ ਕਰਦੀ ਪਈ ਸੀ ਵੀ ਲਾਈਟ ਆ ਜਾਵੇ, ਲਾਈਟ ਆ ਜਾਵੇ। ਕੱਲ੍ਹ ਲਾਈਟ ਨੇ, ਜਾਣੀ ਕਿ ਅੱਜ ਮੈਂ ਦੂਸਰਾ ਦਿਨ ਆ ਜਦੋਂ ਵੀਡੀਓ ਐਡੀਟਿੰਗ ਕਰਦੀ ਹਾਂ, ਕੱਲ੍ਹ ਲਾਈਟ ਨੇ ਬਹੁਤ ਜ਼ਿਆਦਾ ਹੈਰਾਨ ਕੀਤਾ ਹੈ ਨਾ, ਆਈ ਹੋਈ ਨਹੀਂ ਗੀ। ਅਤੇ ਇੱਥੇ ਨਾਲ ਹੀ ਮੈਂ ਹਰੀਆਂ ਮਿਰਚਾਂ ਅਤੇ ਅਦਰਕ ਨੂੰ ਹੈ ਨਾ ਕੁੱਟ ਲਿਆ ਸੀਗਾ, ਔਰ ਛੋਟਾ ਜਿਹਾ ਆਪਣੇ ਕੋਲ ਕੀ ਕਵਾਂਗੇ ਇਹਨੂੰ, ਮਾਮਜਿਸਤਾ ਜਿਹਾ, ਉਹਦੇ ਵਿੱਚ। ਅਤੇ ਨਾਲ ਹੀ ਫਿਰ ਮੈਂ ਜਿਹੜੇ ਮੇਥੇ, ਮੇਥੀ, ਧਨੀਆ ਸੀਗੇ ਉਹਨਾਂ ਨੂੰ ਵੀ ਕਰਦ ਨਾਲ ਹੀ ਕੱਟ ਕੇ ਵਿੱਚ ਪਾਇਆ ਸੀ, ਨਹੀਂ ਤਾਂ ਫਿਰ ਮੈਂ ਸਾਰਾ ਕੁਛ ਇਹ ਨਾ ਬਣਾ ਲੈਣਾ ਸੀ, ਗ੍ਰੈਂਡ ਕਰ ਲੈਣਾ ਸੀ, ਮਿਕਸਚਰ ਬਣਾ ਲੈਣਾ ਸੀ। ਅਤੇ ਫਿਰ ਲਾਈਟ ਹੈ ਹੀ ਨਹੀਂ ਸੀਗੀ, ਫਿਰ ਮੈਨੂੰ ਹੱਥ ਨਾਲ ਹੀ ਸਾਰਾ ਕੰਮ ਕਰਨਾ ਪੈ ਗਿਆ। ਅਤੇ ਇੱਥੇ ਹੁਣ ਮੈਂ ਮੇਥੇ ਕੱਟਦੀ ਹਾਂ। ਅਤੇ ਮੂਲੀਆਂ ਵਾਲੇ ਪਰੌਂਠੇ ਬਹੁਤ ਸਵਾਦ ਬਣੇ, ਐਵੇਂ ਕਹਾਂ ਬਹੁਤ ਹੀ ਜ਼ਿਆਦਾ। ਅਤੇ ਗੈਸ ਵੀ ਨਹੀਂ ਬਣੀ ਹੈਗੀ, ਗੈਸ ਤਾਂ ਨਹੀਂ ਬਣੀ ਕਿਉਂਕਿ ਮੈਂ ਵਿੱਚ ਜਵੈਣ ਪਾ ਲਈ ਸੀਗੀ। ਜੇ ਆਪਾਂ ਜਵੈਣ ਵਗੈਰਾ ਨਹੀਂ ਪਾਉਂਦੇ ਹੈਗੇ ਫਿਰ ਗੈਸ ਬਣਦੀ ਹੈ, ਜਵੈਣ ਪਾ ਲਵੇ ਥੋੜ੍ਹੀ ਜਿਹੀ, ਮੈਂ ਹੈ ਨਾ ਪਾ ਲਈ ਅਤੇ ਗੈਸ ਨਹੀਂ ਬਣੀ। ਅਤੇ ਆਟਾ ਮੈਂ ਗੁੰਨਣ ਲੱਗੀ ਹਾਂ ਹੁਣ, ਸਾਰਾ ਮਸਾਲਾ ਤਿਆਰ ਕਰਕੇ ਰੱਖ ਲਿਆ। ਅਤੇ ਆਟੇ ਦੇ ਵਿੱਚ ਥੋ ਕਣਕ ਦੇ ਆਟੇ ਦੇ ਵਿੱਚ ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾਇਆ ਸੀ, ਕਿਉਂਕਿ ਫਿਰ ਰੋਟੀ ਛੇਤੀ ਵੇਲੀ ਜਾਂਦੀ ਆ, ਚੀੜਾ ਜਿਹਾ ਨਹੀਂ ਹੁੰਦਾ। ਕਣਕ ਦਾ ਆਟਾ ਠੰਡ 'ਚ ਚੀੜਾ ਹੋ ਜਾਂਦਾ ਹੈ। ਅਤੇ ਸਵਾਦ ਅਨੁਸਾਰ ਲੂਣ ਮਿਰਚ ਪਾ ਕੇ ਮਿਕਸ ਕਰਕੇ ਅਤੇ ਫਿਰ ਮੈਂ ਆਟਾ ਗੁੰਨਣ ਲੱਗ ਗਈ। ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ ਮੈਂ ਲੂਣ ਮਿਰਚ। ਅਤੇ ਨਾਲ ਹੀ ਪਾ ਲਏ ਆਪਾਂ ਨੇ ਮੇਥੇ, ਧਨੀਆ, ਪਾਲਕ, ਪਾਲਕ ਨਹੀਂ ਸੀਗੀ, ਮੇਥੇ, ਮੇਥੀ, ਧਨੀਆ ਸੀਗਾ। ਅਤੇ ਮੂਲੀਆਂ ਵੀ ਪਾ ਲਈਆਂ ਕੱਦੂਕਸ਼ ਕਰੀਆਂ ਹੋਈਆਂ। ਅਤੇ ਨਾਲ ਹੀ ਪਾ ਲਾਂਗੇ ਆਪਾਂ ਹਰੀਆਂ ਮਿਰਚਾਂ ਅਤੇ ਅਦਰਕ ਦਾ ਜਿਹੜਾ ਪੇਸਟ ਬਣਾਇਆ ਮੈਂ। ਅਤੇ ਇਹਦੇ ਵਿੱਚ ਵੀ ਮੈਂ ਪਾਣੀ ਫੇਰ ਕੇ ਪਾ ਲਿਆ ਕਿਉਂਕਿ ਵਿੱਚ ਲੱਗਿਆ ਹੋਇਆ ਸੀਗਾ ਮਸਾਲਾ। ਅਤੇ ਮੈਂ ਇੱਥੇ ਬਸ ਗਲਤੀ ਕਰ ਹ ਕਰ ਗਈ ਵੀ ਮੈਂ ਨਾ ਮਿਕਸ ਪਾਣੀ ਲੈਣਾ ਸੀ ਤੱਤਾ ਠੰਡਾ, ਮੈਂ ਫਿਰ ਮੇਰੇ ਕੋਲ ਟਾਈਮ ਵੀ ਘੱਟ ਸੀਗਾ ਅਤੇ ਮੈਂ ਥੋੜ੍ਹਾ ਜਿਹਾ ਜਲਦੀ ਜਲਦੀ ਕੰਮ ਕਰਦੀ ਸੀ, ਬਸ ਦਿਮਾਗ 'ਚੋਂ ਨਿਕਲ ਗਿਆ ਵੀ ਬਾਹਰੋਂ ਗਰਮ ਪਾਣੀ ਲੈ ਆਵਾਂ। ਫਿਰ ਠੰਡੇ ਪਾਣੀ ਨਾਲ ਆਟਾ ਗੁੰਨਣ ਲੱਗੀ, ਉਹ ਥੋੜ੍ਹਾ ਜਿਹਾ ਬਸ ਹੋ ਹੀ ਗਿਆ ਸੀ ਚੀੜਾ ਜਿਹਾ। ਅਤੇ ਫਿਰ ਮੈਂ ਰੱਖਤਾ ਸੀ ਰੈਸਟ ਲਈ।
ਬਸ ਕਈ ਕਈ ਵਾਰੀ ਘੋਲ ਜਿਹੀ ਨਹੀਂ ਹੋ ਜਾਂਦੀ ਹੈ ਨਾ, ਵੀ ਉਹ ਗੱਲ ਹੋ ਗਈ ਵੀ ਲਾਈਟ ਹੈ ਨਹੀਂ ਸੀਗੀ, ਨਹੀਂ ਤਾਂ ਮੈਂ ਇੰਡਕਸ਼ਨ 'ਤੇ ਗਰਮ ਪਾਣੀ ਕਰ ਲੈਣਾ ਸੀ। ਇਹ ਵੀ ਨਹੀਂ ਦਿਮਾਗ ਆਇਆ ਵੀ ਕੋਲ ਗੈਸ ਆ, ਗੈਸ 'ਤੇ ਗੜਵੀ ਰੱਖ ਲਾ, ਨਾਲ ਦੀ ਨਾਲ ਕੋਸਾ ਜਿਹਾ ਹੋ ਜਾਊਗਾ। ਬਸ ਠੰਡੇ ਨਾਲ ਹੀ ਆਟਾ ਗੁੰਨਣ ਲੱਗੀ। ਜਦੋਂ ਨਾ ਕਾਹਲੀ ਹੋਵੇ ਜਾਂ ਕੋਈ ਕਹਿੰਦਾ ਹੋਵੇ ਵੀ ਛੇਤੀ ਕਰੋ ਛੇਤੀ ਕਰੋ, ਫਿਰ ਦਿਮਾਗ ਨੂੰ ਪਤਾ ਨਹੀਂ ਕੀ ਹੋ ਜਾਂਦਾ, ਦਿਮਾਗ ਡੈੱਡ ਹੋ ਜਾਂਦਾ, ਕੰਮ ਕਰਨੋਂ ਹਟ ਜਾਂਦਾ ਉੱਥੇ। ਫਿਰ ਐਂ ਹੋ ਜਾਂਦਾ ਬਸ ਪ੍ਰੈਸ਼ਰ ਨਹੀਂ ਪੈ ਜਾਂਦਾ ਹੁੰਦਾ ਇੱਕ ਹੈ ਨਾ, ਵੀ ਬਸ ਐਂ ਪ੍ਰੈਸ਼ਰ ਜਿਹਾ ਪੈ ਗਿਆ ਮੇਰੇ 'ਤੇ, ਵੀ ਉਹ ਗੱਲ ਹੋ ਗਈ ਸੀ। ਅਤੇ ਆਟਾ ਮੈਂ ਰੈਸਟ ਲਈ ਛੱਡਤਾ ਅਤੇ ਜਿੰਨੇ ਵੀ ਭਾਂਡੇ ਮੈਂ ਲਵੇੜੇ ਲਵੇੜੇ ਮਤਲਬ ਜਿੰਨੇ ਵੀ ਜਿਹਦੇ ਵਿੱਚ ਮੈਂ ਕੱਦੂਕਸ਼ ਕੀਤਾ, ਮਿਕਸਚਰ ਬਣਾਇਆ, ਸਾਰੇ ਮੈਂ ਧੋਤੇ ਅਤੇ ਨਾਲ ਦੀ ਨਾਲ ਤਵਾ ਧੋ ਕੇ ਰੱਖ ਲਿਆ ਅਤੇ ਨਾਲ ਦੀ ਨਾਲ ਹੀ ਸਲੈਬ 'ਤੇ ਲਾ ਤਾ ਪੋਚਾ, ਕਿਉਂਕਿ ਇੱਥੇ ਸ ਸਾਰਾ ਜ਼ਿਆਦਾ ਉਹ ਮਤਲਬ ਇੱਕ ਵਾਰੀ ਕੰਮ ਕਰ ਲਿਆ ਫਿਰ ਹੈ ਨਾ ਹੋ ਹੀ ਜਾਂਦਾ, ਗੰਦਾ ਜਿਹਾ ਲੱਗਣ ਲੱਗ ਜਾਂਦਾ ਆ। ਪਾਣੀ ਦੇ ਤੁਪਕੇ ਜਿਹੇ ਮੈਨੂੰ ਵਧੀਆ ਨਹੀਂ ਲੱਗਦੇ, ਮੈਨੂੰ ਸੁੱਕੀ ਸੁੱਕੀ ਸਲੈਬ ਬਹੁਤ ਵਧੀਆ ਲੱਗਦੀ ਹੈ। ਮੈਂ ਕਹਾਂ ਦੋ ਵਾਰੀ ਆਪਾਂ ਲਾ ਤਾ ਘੁੱਟ ਕੇ ਨਿਚੋੜ ਕੇ ਪੋਚਾ ਅਤੇ ਪਾਣੀ ਇੰਨਾ ਜ਼ਿਆਦਾ ਠੰਡਾ ਵੀ ਕਸ਼ਮੀਰੇ ਬਣਿਆ ਪਿਆ ਇਸ ਵਾਰ ਤਾਂ ਇੱਥੇ। ਅਤੇ ਲਓ ਜੀ, ਆਟਾ ਰੈਸਟ ਲਈ ਛੱਡਿਆ ਸੀ, ਦੁਬਾਰਾ ਫੇਰ ਮੁੱਕੀ ਦੇ ਕੇ ਅਤੇ ਫੇਰ ਆਪਾਂ ਬਣਾਵਾਂਗੇ ਮੂਲੀ ਵਾਲੇ ਪਰੌਂਠੇ। ਕਿਹਨੂੰ ਕਿਹਨੂੰ ਪਸੰਦ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਐਂਡ ਕਮੈਂਟਸ ਜ਼ਰੂਰ ਕਰ ਦਿਓ, ਠੀਕ ਆ ਜੀ। ਜ਼ਰੂਰ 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 ਕਰਿਆ ਕਰੋ ਕਮੈਂਟਸ, ਆਪਣੀ ਰਾਏ ਜ਼ਰੂਰ ਦਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਆ ਜੀ। ਅਤੇ ਇੱਥੇ ਮੈਂ ਹੱਥ ਸੇਕ ਲਏ ਨਾਲ ਦੀ ਨਾਲ, ਹੱਥ ਬਹੁਤ ਜ਼ਿਆਦਾ ਠੰਡੇ ਹੋ ਜਾਂਦੇ ਆ, ਮੈਨੂੰ ਤਾਂ ਐਂ ਲੱਗਦਾ ਹੁੰਦਾ ਮੇਰੇ ਹੱਥ ਟੁੱਟੇ ਹੀ ਜਾਣੇ ਆ ਹੁਣ। ਅਤੇ ਇੱਥੇ ਨਾ ਮੂੰਹ ਸੀ ਨਾ ਸਿਰ ਸੀ, ਨਾ ਵਾਲ ਵਾਹੇ ਹੋਏ ਸੀ, ਨਾ ਮੂੰਹ ਸਮਾਰਿਆ ਹੋਇਆ ਸੀ, ਬਸ ਮੈਂ ਕੈਮਰਾ ਔਨ ਕਰ ਲਿਆ ਸੀ, ਕਿਉਂਕਿ ਫਿਰ ਹੈ ਨਾ ਇਹ ਹੁੰਦਾ ਵੀ ਇੱਕ ਵਾਰੀ ਕੈਮਰਾ ਔਨ ਹੋ ਜਾਵੇ ਤਾਂ ਵੀਡੀਓ ਬਣ ਜਾਂਦੀ ਹੈ, ਜੇ ਕੈਮਰਾ ਹੀ ਨਹੀਂ ਔਨ ਕੀਤਾ ਆਪਾਂ ਇੱਕ ਵਾਰ, ਫਿਰ ਤਾਂ ਬਸ ਐਂ ਹੋ ਜਾਂਦਾ ਵੀ ਆਹ ਵੀ ਕੰਮ ਕਰ ਲਈਏ, ਆਹ ਵੀ ਕੰਮ ਕਰ ਲਈਏ, ਆਹ ਵੀ ਕੰਮ ਕਰ ਲਈਏ, ਫਿਰ ਕੰਮ ਸਾਰਾ ਹੋ ਜਾਂਦਾ ਅਤੇ ਫਿਰ ਐਂ ਹੋ ਜਾਂਦਾ ਵੀ ਹੁਣ ਆਪਾਂ ਵੀਡੀਓ ਕਾਹਦੀ ਬਣਾਵਾਂਗੇ, ਹੈ ਨਾ। ਅਤੇ ਮੈਂ ਕੈਮਰਾ ਔਨ ਕਰ ਲਿਆ ਸੀਗਾ, ਮੈਂ ਕਿਹਾ ਵੀ ਨਾਲ ਦੀ ਨਾਲ ਮੇਰੀ ਵੀਡੀਓ ਵੀ ਬਣਦੀ ਰਹੂਗੀ, ਕਿਉਂਕਿ ਤੁਹਾਨੂੰ ਮਿਲਣਾ ਵੀ ਬਹੁਤ ਜ਼ਰੂਰੀ ਆ। ਤੁਸੀਂ ਵੀ ਮੇਰੀ ਇੱਕ ਫੈਮਿਲੀ ਹੋ, ਜਿੱਦਾਂ ਮੇਰੀ ਇਹ ਫੈਮਿਲੀ ਆ ਹੈ ਨਾ, ਇਹਨਾਂ ਲਈ ਮੈਂ ਖਾਣਾ ਬਣਾਉਣਾ, ਇਹਨਾਂ ਲਈ ਮੈਂ ਕੱਪੜੇ ਧੋਣੇ, ਘਰ ਦਾ ਸਾਰਾ ਕੰਮ ਕਰਨਾ, ਅਤੇ ਇਹ ਵੀ ਮੇਰੀ ਇੱਕ ਡਿਊਟੀ ਆ ਤੁਹਾਡੇ ਲਈ ਵੀਡੀਓ ਬਣਾਉਣੀ ਹੈ ਨਾ। ਇਹ ਮੇਰਾ ਇੱਕ ਸ਼ੌਂਕ ਰੱਖ ਲਓ ਹੈ ਨਾ, ਵੀ ਮੈਂ ਆਪਣੇ ਸ਼ੌਂਕ ਲਈ ਹੈ ਨਾ ਇਹ ਕੰਮ ਕਰਦੀ ਹਾਂ, ਮੈਨੂੰ ਵਧੀਆ ਲੱਗਦਾ ਆ ਹੈ ਨਾ। ਅਤੇ ਹੁਣ ਸ਼ੌਂਕ ਦੇ ਨਾਲ ਨਾਲ ਆਪਣੀ ਹੈ ਨਾ ਇੱਕ ਡਿਊਟੀ ਬਣ ਗਈ ਆ, ਅਤੇ ਹੁਣ ਬਹੁਤ ਵਧੀਆ ਲੱਗਦਾ ਵੀ ਜੇ ਇੱਕ ਦਿਨ ਵੀ ਵੀਡੀਓ ਨਹੀਂ ਬਣਾਈ, ਨਹੀਂ ਆਈ ਹੈਗੀ, ਫਿਰ ਤੁਹਾਡੇ ਮੈਸੇਜ ਆਉਂਦੇ ਆ ਵੀਡੀਓ ਕਿਉਂ ਨਹੀਂ ਆਈ, ਤੁਸੀਂ ਵੀ ਫਿਕਰ ਕਰਦੇ ਹੋ ਹੈ ਨਾ। ਫਿਰ ਇੱਦਾਂ ਵਧੀਆ ਨਹੀਂ ਲੱਗਦਾ ਹੈਗਾ, ਕਿਉਂਕਿ ਇਹ ਇੱਕ ਡਿਊਟੀ ਆ, ਇਹਨੂੰ ਕਰਨ ਲੱਗੇ ਕੁਛ ਨਹੀਂ ਟਾਈਮ ਲੱਗਦਾ ਹੈਗਾ।
ਤੇ ਫਾਈਨਲੀ ਅੱਜ ਧੁੱਪ ਨਿਕਲ ਆਈ। ਧੁੱਪ ਕੱਲ੍ਹ ਵੀ ਨਿਕਲੀ ਸੀ, ਕੱਲ੍ਹ ਸ਼ਾਇਦ ਨਿਕਲ ਆਈ ਸੀ ਕਿ ਸ਼ਾਇਦ ਗਿਆਰਾਂ ਕੁ ਵਜੇ ਨਿਕਲ ਆਈ ਸੀ, ਅੱਜ ਥੋੜ੍ਹਾ ਜਿਹਾ ਲੇਟ ਨਿਕਲੀ ਆ।
ਅੱਜ ਬਾਰਾਂ ਸਵਾ ਕੁ ਬਾਰਾਂ 'ਚ ਧੁੱਪ ਨਿਕਲੀ ਆ ਤੇ ਮੈਂ ਕਾਫੀ ਟਾਈਮ ਧੁੱਪ ਦੇ ਵਿੱਚ ਬੈਠੀ ਰਹੀ, ਵਾਲ ਵੂਲ ਵਾਹ ਲਏ ਆਪਦੇ ਧੁੱਪੇ ਬੈਠ ਕੇ, ਤੇ ਹੁਣ ਕਾਫੀ ਟਾਈਮ ਹੋ ਗਿਆ ਕਿਉਂਕਿ ਮੈਂ ਕੱਪੜੇ ਧੋਤੇ ਸੀ, ਕੱਪੜੇ ਕਾਫੀ ਸਾਰੇ ਧੋਤੇ, ਉੱਪਰ ਵੀ ਸੁੱਕਣੇ ਪਾਏ ਹੋਏ ਨੇ ਤੇ ਇੱਥੇ ਵੀ ਪਾਏ ਹੋਏ ਨੇ। ਧੁੱਪ ਇੰਨੀ ਵਧੀਆ, ਇੰਨੀ ਵਧੀਆ ਧੁੱਪ ਆ, ਜੀ ਕਰਦਾ ਬਸ ਐਂ ਧੁੱਪੇ ਬੈਠੇ ਰਹੋ, ਬੈਠੇ ਰਹੋ। ਧੁੱਪ ਬਹੁਤ ਸੋਹਣੀ ਆ, ਬਹੁਤ ਸੋਹਣਾ ਨਿੱਘਾ ਨਿੱਘਾ ਸੇਕ ਲੱਗਦਾ। ਫਾਈਨਲੀ ਧੁੱਪ ਨਿਕਲਣ ਲੱਗ ਗਈ ਆ। ਤੇ ਜੁਝਾਰ ਗਿਆ ਹੋਇਆ ਆਪਦੇ ਡੈਡੀ ਨਾਲ ਪੱਠੇ ਵਢਾਉਣ, ਵੀ ਆਉਣ ਵਾਲੇ ਹੀ ਹੋਣਗੇ ਕਿਉਂਕਿ ਮੈਂ ਕਾਫੀ ਟਾਈਮ ਦੀ ਇੱਥੇ ਧੁੱਪੇ ਬੈਠੀ ਸੀਗੀ। ਤੇ ਮੈਂ ਹਾਲੇ ਅੰਦਰ ਕੰਮ ਰਹਿੰਦਾ ਮੇਰਾ, ਝਾੜੂ ਪੋਚਾ ਕਰਨਾ ਰਹਿੰਦਾ। ਮੈਂ ਪਹਿਲਾਂ ਧੁੱਪ ਸੇਕੀ, ਮੈਂ ਕਿਹਾ ਇਹਦਾ ਕੀ ਪਤਾ ਦੁਬਾਰਾ ਚਲੀ ਜਾਵੇ, ਹਨਾ ਬਈ, ਕੀ ਪਤਾ ਹੁੰਦਾ ਆ। ਤੇ ਅੱਜ ਮੈਂ ਪੱਲੜੇ ਵੀ ਨਹੀਂ ਚੱਕੇ ਹੈਗੇ, ਅੱਜ ਇਹ ਘਰੇ ਸੀਗੇ। ਜਦੋਂ ਮੈਂ ਇੰਨੇ ਕੁ ਚੱਕੇ, ਥੋੜ੍ਹਾ ਜਿਹਾ ਪਲੜਾ ਮਿੱਠੀ ਉਹਨਾਂ ਵੱਲ ਚੱਕਣ ਲੱਗੀ ਤੇ ਉਦੋਂ ਫੇਰ ਸੂਰਜ ਇੱਦਾਂ ਲੱਗਦਾ ਸੀ ਵੀ ਬੱਦਲਾਂ ਜਿਹਾ 'ਚ ਹੋ ਗਿਆ, ਤੇ ਫਿਰ ਮੈਂ ਚੱਕੀ ਨਹੀਂ ਹੈਗੇ। ਮੈਂ ਕਿਹਾ ਕੀ ਪਤਾ ਹੁੰਦਾ ਸੂਰਜ ਦਾ ਵੀ, ਫਿਰ ਠੰਡੀ ਹਵਾ ਜਾਊਗੀ। ਤੇ ਮਿੱਠੀ ਹੋਣੀ ਲੱਗੀਆਂ ਪਈਆਂ ਨੇ ਪੱਠੇ ਖਾਣ। ਮਿੱਠੀ, ਹੈਲੋ ਕਾਕੂ ਏ, ਕੀ ਕਰਦਾ, ਕੀ ਕਰਦੇ ਭਾਈ ਸਾਡੇ ਕਾਕੇ ਪਰੀ ਓਏ? ਹੂੰ ਹੁਣ ਤਾਂ ਪਲੜੇ ਚੱਕੇ ਹੀ ਜਾਂਦੇ ਤਾਂ ਵਧੀਆ ਸੀਗਾ, ਧੁੱਪੇ ਫਰਸ਼ ਸੁੱਕ ਜਾਂਦਾ। ਮੈਂ ਵੀ ਬੈਠੀ ਰਹੀ, ਚੱਕੇ ਨੀ ਗੇ। ਧੁੱਪ ਦੇ ਵਿੱਚ ਬੈਠ ਕੇ ਵਧੀਆ ਲੱਗਿਆ, ਮੈਂ ਚੱਕੇ ਨਹੀਂ, ਸੇਕੀ ਗਈ ਮੈਂ ਧੁੱਪ। ਬਸ ਹੁਣ ਤਾਂ ਇਹਨਾਂ ਨੂੰ ਵੀ ਸੁਰਤ ਜੀ ਆ ਜਾਊਗੀ। ਲਓ ਜੀ, ਹੁਣ ਆਪਾਂ ਕੰਮ ਕਰਦੇ ਆਂ, ਲਾ ਕੇ ਫੋਨ ਟਰਾਈਪੋਡ ਤੇ ਫਟਾਫਟ ਝਾੜੂ ਪੋਚਾ ਕਰ ਲਈਏ, ਐਨ ਵਧੀਆ ਵਧੀਆ ਘਰ ਬਣਾ ਲਈਏ। ਹੁਣ ਧੁੱਪ ਨਿਕਲਣ ਲੱਗ ਗਈ, ਹੁਣ ਡੇਲੀ ਪੋਚੇ ਪੁੱਚੇ ਲੱਗ ਜਾ ਕਰਨਗੇ।
ਤੇ ਲਓ ਜੀ, ਆਪਾਂ ਚੱਕ ਲਿਆ ਝਾੜੂ। ਝਾੜੂ ਚੱਕ ਕੇ ਸਾਰਾ ਘਰ ਚੰਡਤਾ, ਚਮਕਣ ਲੱਗ ਜਾਂਦਾ ਹੈ, ਹੈ ਨਾ। ਜਦੋਂ ਮੈਂ ਪੋਚੇ ਲਾਏ ਤੇ ਤਾਂ ਪਤਾ ਨਹੀਂ ਕੀ ਮਨ ਨੂੰ ਵੀ ਸ਼ਾਂਤੀ ਮਿਲਦੀ ਆ ਨਾ, ਅਤੇ ਘਰ ਵੀ ਬਹੁਤ ਵਧੀਆ ਲੱਗਣ ਲੱਗ ਜਾਂਦਾ। ਬਸ ਇੱਕ ਮਜਬੂਰੀ ਹੋ ਜਾਂਦੀ ਆ ਨਾ, ਪੋਚੇ ਲਾਉਣ ਨੂੰ ਤਾਂ ਡੇਲੀ ਦਿਲ ਕਰਦਾ ਵੀ ਆਪਾਂ ਡੇਲੀ ਪੋਚੇ ਲਾਈਏ, ਹੈ ਨਾ। ਅਤੇ ਫਿਰ ਐਂ ਹੁੰਦਾ ਨਾ, ਸਲਾਬ ਜਿਹੀ ਫੜ ਜਾਂਦਾ ਆ, ਫਿਰ ਗਿੱਲਾ ਗਿੱਲਾ ਕਿਚੀ ਕਿਚੀ ਆਉਂਦੀ ਆ, ਫਿਰ ਉਹ ਮੈਨੂੰ ਵਧੀਆ ਨਹੀਂ ਲੱਗਦਾ ਜਿੰਨਾ ਮਰਜ਼ੀ। ਫਿਰ ਉਹਦੇ 'ਤੇ ਫਿਰ ਐਂ ਵੀ ਹੁੰਦਾ ਹੈ ਨਾ ਵੀ ਕੀ ਹੱਥ ਠੰਡੇ ਕਰੀ ਜਾਓ, ਕੀ ਕੱਪੜਾ ਫੇਰੀ ਜਾਓ, ਵਧੀਆ ਨਹੀਂ ਲੱਗਦਾ ਹੈਗਾ, ਕਿਚੀ ਕਿਚੀ ਜਿਹੀ ਆਈ ਜਾਂਦੀ ਪੈਰਾਂ ਨੂੰ, ਗਿੱਲਾ ਗਿੱਲਾ, ਹੈ ਨਾ। ਅਤੇ ਸੁੱਕਦਾ ਵੀ ਨਹੀਂ ਹੈਗਾ। ਮੈਂ ਮੈਂ ਹੁਣ ਪਿਛਲੇ ਸਾਲ ਦੀ ਥੋੜ੍ਹੀ ਜਿਹੀ ਇੱਕਣੇ ਕਰਦੀ ਹਾਂ, ਪਹਿਲਾਂ ਮੈਂ ਡੇਲੀ ਲਾ ਦਿੰਦੀ ਹੁੰਦੀ ਸੀਗੀ ਅਤੇ ਫਿਰ ਉਹ ਗਿੱਲਾ ਗਿੱਲਾ ਜਿਹਾ ਵਧੀਆ ਨਹੀਂ ਲੱਗਦਾ, ਸੁੱਕਣ 'ਚ ਹੀ ਨਹੀਂ ਆਉਂਦਾ। ਅਤੇ ਇੱਥੇ ਪਤਾ ਨਹੀਂ ਕੋਈ ਬਾਹਰ ਦਰਵਾਜ਼ਾ ਖੜਕਾਉਂਦਾ ਸੀ, ਮੈਂ ਦੇਖਦੀ ਸੀਗੀ। ਊਂ ਤਾਂ ਵੈਸੇ ਜੁਝਾਰ ਹੋਣੀ ਬਾਹਰ ਹੀ ਸੀਗੇ, ਉਹਨਾਂ ਨੇ ਖੋਲ੍ਹ ਦੇਣਾ ਸੀ ਦਰਵਾਜ਼ਾ। ਅਤੇ ਝਾੜੂ ਮੈਂ ਲਾ ਤਾ, ਝਾੜੂ ਲਾ ਕੇ ਫਿਰ ਮੈਂ ਚੱਕ ਲਿਆ ਪੋਚਾ। ਅਤੇ ਧੁੱਪ ਦੇਖ ਲਓ ਅੰਦਰ ਤੱਕ ਆਉਂਦੀ ਆ, ਕਿਚਨ ਤੱਕ, ਪੂਰੇ ਸਾਡੇ ਪੂਰੇ ਘਰ ਦੇ ਵਿੱਚ ਧੁੱਪ ਆਉਂਦੀ ਹੈ। ਮੈਂ ਕਹਾਂ ਪੂਰੇ ਸਾਰੇ ਘਰ ਦੇ ਵਿੱਚ ਧੁੱਪ ਪ੍ਰਵੇਸ਼ ਕਰਕੇ ਜਾਂਦੀ ਹੈ। ਜਿੱਥੇ ਹੁਣ ਉਹ ਬੁਲਟ ਖੜ੍ਹਾ ਤੁਹਾਨੂੰ ਦਿਖਦਾ ਆ, ਉੱਥੇ ਤੱਕ ਧੁੱਪ ਜਾਂਦੀ ਹੈ ਐਨ। ਜੇ ਮਤਲਬ ਡੇਲੀ ਪੂਰੀ ਧੁੱਪ ਨਿਕਲਣ ਲੱਗ ਜਾਵੇ ਨਾ, ਪੂਰਾ ਐਨ ਸ਼ਾਮ ਦੇ ਪੰਜ ਵਜੇ ਤੱਕ ਸੂਰਜ ਰਹੇ, ਤਾਂ ਪੰਜ ਵਜੇ ਤੱਕ ਉਹ ਬੁਲਟ ਤੱਕ ਧੁੱਪ ਚਲੀ ਜਾਂਦੀ ਆ। ਪੂਰੇ ਘਰ ਦੇ ਵਿੱਚ ਧੁੱਪ ਆਉਂਦੀ ਆ ਅਤੇ ਅੰਦਰ ਐਨ ਸਾਰੇ ਕਮਰੇ ਕੁਮਰੇ 'ਚ ਫਿਰ ਪੋਚਾ ਲੱਗਿਆ ਜਿਹੜਾ ਸੁੱਕ ਜਾਂਦਾ ਆ। ਅਤੇ ਨਾਲ ਦੀ ਨਾਲ ਮੈਂ ਛੱਡਤੇ ਸੀਗੇ ਪੱਖੇ, ਲੌਬੀ ਦਾ ਪੱਖਾ ਛੱਡਤਾ ਸੀ ਅਤੇ ਫਿਰ ਉਹ ਉਹਨੇ ਸਾਰਾ ਫਰਸ਼ ਜਿਹੜਾ ਸੁਕਾ ਤਾ।
ਚਾਹ ਪੀ ਲਓ ਜੀ।
ਸੂਰਜ ਨੂੰ
ਸੂਰਜ ਵੀ ਪੀ ਲਵੇ, ਸੂਰਜ ਨੂੰ ਕਿਹੜਾ ਜਵਾਬ ਆ। ਚਾਹ ਚਾਹ ਨਾ ਮੂੰਗਫਲੀ।
ਉੱਤੋਂ ਛੁੱਟੀਆਂ ਵੱਧ ਗਈਆਂ।
ਉਧਰ ਧੁੱਪ ਨਿਕਲਣ ਲੱਗੀ।
ਪੜ੍ਹਾਈ ਤੇ ਦਿਓ ਜ਼ੋਰ ਦਿਓ, ਅਫਸਰ ਬਣ, ਬੜਾ ਅਫਸਰ।
ਡੈਡੀ ਨੇ ਕੰਨ ਤੋਂ ਹੀ ਕੰਨ ਦੇ ਟੋਪ।
ਹੂੰ ਧੁੱਪ ਕੱਢਦਾ ਹੈਗਾ, ਸਾਜਰੇ ਕੱਢਦੇ ਆ।
ਦੋ ਵਜੇ ਜਾਂਦੇ ਨਿਕਲਦੀ ਆ, ਹਨਾ?
ਹੂੰ ਤੂੰ ਕਹਿੰਦਾ ਪੱਠਿਆਂ ਨੂੰ ਹੋਰ ਜਾਣਾ, ਉਹਨਾਂ ਨੇ ਤਾਂ ਬੂਟ ਬਾਟ ਵੀ ਧੋਤੇ।
ਜਾਣਾ।
ਕਰ ਮੇਰਾ ਤੇ ਸਿਰ ਦੁਖਦਾ,
ਆ ਤੂੰ ਵੀ ਧੋ ਦੇ, ਆਪਦੇ ਬੂਟ ਧੋ ਦੇਣਗੇ।
ਸਿਰ ਦੁਖਦਾ।
ਸੁੱਕੇ ਚ ਖੋਲ ਕੇ ਆ ਜਾ ਚੱਪਲਾਂ ਪਾ ਕੇ।
ਇਹ ਤਾਂ ਪਤਾ ਨਹੀਂ।
ਤਵਾਲਾ ਤਵਾਲਾ।
ਉੱਤੇ ਤੇ ਕੁਰਸੀ ਤੋਂ ਕਹਿੰਦਾ ਸੀ ਮੰਮੀ ਦੇ ਮੂਹਰੇ ਪਾਨੇ ਆ ਗਏ।
ਮੰਮੀ ਮੂਹਰੇ ਬਹਾਨੇ ਨਾ ਲਾਓ,
ਉੱਥੇ ਤਾਂ ਮੇਰੇ ਮੂਹਰੇ ਕਿੱਥੇ ਹੀ ਔਰ ਵੱਟ ਲਾ ਦਿੱਤੀ ਆ, ਔਰ ਵੱਟ ਦਿੱਤੀ ਆ।
ਕੱਲ ਨੂੰ ਵੱਢ ਲੈਣਾ।
ਹੋ ਗਿਆ।
ਮੈਂ ਨਾ ਮੇਰੀ ਸਾਈਕਲ ਦੀ ਪਾਰ ਕਰਾ ਦੇ।
ਕੋਈ ਨਾ।
ਦੇਖ।
ਕੋਈ ਲਾਈਨ ਨਹੀਂ ਹੋਣੀ ਚਾਹੀਦੀ।
ਹੈਲੋ, ਸਤਿ ਸ੍ਰੀ ਅਕਾਲ।
ਇੱਕ ਤਾਂ ਤੁਹਾਡਾ ਡੈਡੀ ਆਦਾ ਵੀ
ਲਓ ਜੀ, ਖਾ ਲਓ ਮੂੰਗਫਲੀ।
मूंगफली में दाना नहीं, आज स्कूल जाना नहीं।
ਕਿਤੇ ਮੈਂ ਨਹੀਂ ਕਿਹਾ।
हेलो बेटा, मूंगफली मूंगफली में दाना नहीं, कल स्कूल जाना नहीं।
ਨਾ,
ਸਾਡੀ ਮੂਵੀ ਉਤਾਨਾ ਉੱਤਾ।
ਵੀਹ ਤੱਕ ਜੇ ਨੂੰ ਛੁੱਟੀਆਂ ਹੋਰ ਹੋ ਗਈਆਂ।
ऊपर पक्खा चलता है, नीचे भी सोता है।
ਸਾ ਓਏ ਵੀਹ ਤੱਕ ਨਹੀਂ, ਇੱਕੀ ਦਾ ਛੱਡੇ ਆ।
ਆ ਚੱਲ ਸਕੂਲੋਂ ਤਾਂ ਸ਼ਨੀਵਾਰ ਤੱਕ ਹੀ ਨੇ, ਸੰਡੇ ਦੀ ਤਾਂ ਹੁੰਦੀ ਓ ਹੁੰਦੀ ਆ।
मूंगफली में दाना नहीं काल चुको।
ਕੱਲ ਸਕੂਲੇ ਜਾਣਾ ਹੈ।
ਯਾਰ ਨੇ ਦੋ ਨਹੀਂ ਲਿਆਂਦਾ, ਦੋ ਡ- ਡੱਬੇ ਲਿਆਉਣੇ ਦੀ ਹਜੇ।
ਹਜੇ ਉਹ ਹਜੇ ਤੂੰ ਜੇਬ ਚ ਬੜੀ ਫਿਰਦਾ।
ਗੱਚਕ ਚੱਕ ਲਿਆ
ਜੇਬ ਜੇਬ ਚ ਵੀ ਪਾ ਲਈ।
ਜਾਂ ਗੱਚਕ ਲੈ ਕੇ ਆ।
ਮੈਂ ਕਹਿੰਦਾ ਮੈਂ ਲੁੱਕੜ ਹੀ ਆਉਂਦੀ ਆ। ਹਾਏ ਓਏ, ਦਿੱਤੀ ਪਈ ਆ। ਉਦਣ ਕੱਚ ਇੱਕ ਖਾਧੀ ਨੀ ਹਨਾ, ਅੱਜ ਖਾਣ ਦਾ ਜੀ ਕਰਦੇ ਆ।
ਹੂੰ ਇੱਕ ਨੇ ਖਾਈ ਦੀ ਆ, ਮਗਰੋਂ ਹੌਲੀ ਹੌਲੀ ਮਿੱਠਾ ਖਾ ਲਾ।
ਮੱਕੀ ਆ।
ਸੁਣਾਓ ਗੱਲ।
ਤੇ ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਣੀ ਆ, ਤੇ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਨਾਲ।